ਹੈਲੋ ਦੋਸਤੋ, ਕੀ ਹਾਲ ਚਾਲ ਹੈ? ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਹੋਰ ਸਭ ਠੀਕ ਠਾਕ, ਸਭ ਰਾਜੀ ਖੁਸ਼ੀ? ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਰਾਤੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਸ ਵੀਡੀਓ ਦੇ ਵਿੱਚ ਮੈंने ਇੱਕ ਐਪ ਦੇਖਿਆ, ਜਿਸ ਐਪ ਦਾ ਨਾਮ ਸੀਗਾ ਚੈਟ ਜੀਪੀਟੀ। ਆਪਾਂ ਉਸ ਦੇ ਉੱਤੇ ਵੀ ਕਹਾਣੀ ਬਣਾ ਕੇ ਦਿਓ, ਆਪਣਾ ਨਾਂ ਲਿਖ ਕੇ ਜਾਂ ਕਿਸੇ ਹੋਰ ਦਾ ਨਾਂ ਲਿਖ ਕੇ, ਤਾਂ ਉਹ ਬਹੁਤ ਸੋਹਣੀ ਕਹਾਣੀ ਬਣਾ ਕੇ ਦਿੰਦਾ ਹੈ। ਮੈਂ ਰਾਤੀ ਕੁਝ ਕਹਾਣੀਆਂ ਬਣਾ ਕੇ ਵੀ ਦੇਖੀਆਂ ਤੇ ਕੁਝ ਪੜ੍ਹ ਕੇ ਵੀ ਵੇਖਿਆ। ਬਹੁਤ ਸੋਹਣੀਆਂ ਕਹਾਣੀਆਂ ਬਣਾ ਕੇ ਦਿੱਤੀਆਂ ਉਹਨੇ ਤੇ ਬਹੁਤ ਸੋਹਣੀਆਂ ਕਹਾਣੀਆਂ ਸੀਗੀਆਂ, ਮੈਂ ਪੜ੍ਹੀਆਂ ਵੀ। ਤੇ ਫਿਰ ਆਖਿਰਕਾਰ ਮੈंने ਆਪਣੇ ਸ਼ਹਿਰ ਸੁਨਾਮ ਤੇ ਮੇਰਾ ਨਾਮ ਗੁਰਮੁਖ ਸਿੰਘ ਦੇ ਨਾਮ ਤੇ ਮੈंने ਜਦੋਂ ਉਸ ਦੇ ਉੱਤੇ ਲਿਖਿਆ ਤਾਂ ਉਸਨੇ ਇੱਕ ਕਹਾਣੀ ਬਣਾਈ, ਬਹੁਤ ਸੋਹਣੀ ਕਹਾਣੀ ਸੀ। ਤੇ ਉਸ ਕਹਾਣੀ ਦਾ ਟਾਈਟਲ ਕੀ ਸੀਗਾ? ਰੌਸ਼ਨੀ ਵਾਲੀ ਰਾਤ। ਦੇ ਨਾਲ ਵੀ ਸਾਂਝੀ ਕਰ ਰਿਹਾ। ਤੇ ਆਓ ਫਿਰ ਉਹ ਕਹਾਣੀ ਆਪਾਂ ਸ਼ੁਰੂ ਕਰਦੇ ਹਾਂ। ਤੇ ਉਹ ਕਹਾਣੀ ਕਿਵੇਂ ਹੈ, ਤੁਸੀਂ ਵੀ ਦੇ ਸੁਣਿਓ ਤੇ ਸੁਣ ਕੇ ਫਿਰ ਦੱਸਿਓ ਵੀ ਤੁਹਾਨੂੰ ਕਹਾਣੀ ਕਿਵੇਂ ਲੱਗੀ। ਆਜੋ ਫਿਰ ਆਪਾਂ ਹੁਣ ਉਹ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਦਾ ਟਾਈਟਲ ਹੈਗਾ, ਕਹਾਣੀ ਦਾ ਨਾਮ ਉਸਨੇ ਜੋ ਬਣਾਇਆ, ਉਸ ਕਹਾਣੀ ਦਾ ਨਾਮ ਬਣਾਇਆ ਉਹਨੇ ਰੌਸ਼ਨੀ ਵਾਲੀ ਰਾਤ। ਤੇ ਉਹ ਕੀ ਲਿਖਦਾ ਹੈ? ਸੁਨਾਮ ਦੇ ਪੁਰਾਣੇ ਬਾਜ਼ਾਰ ਦੇ ਨੇੜੇ ਇੱਕ ਘਰ ਸੀ, ਜਿੱਥੇ ਗੁਰਮੁਖ ਸਿੰਘ ਰਹਿੰਦਾ ਸੀਗਾ। ਪਰ ਗੁਰਮੁਖ ਸਿੰਘ ਦੀ ਇੱਕ ਖਾਸ ਆਦਤ ਸੀ ਕਿ ਉਹ ਹਰ ਸ਼ਾਮ ਵੇਲੇ ਬਾਹਰਲੇ ਸੂਏ ਦੇ ਕੰਢੇ ਤੇ ਜਾ ਕੇ ਬਹਿੰਦਾ ਸੀ ਤੇ ਉੱਥੇ ਉਹ ਚੰਨ ਦਾ ਪਰਛਾਵਾਂ ਵੇਖਦਾ ਸੀ। ਉੱਥੋਂ ਦੇ ਲੰਘਦੇ ਲੋਕ ਉਸ ਨੂੰ ਕਹਿੰਦੇ ਸੀ, ਇਹ ਮੁੰਡਾ ਤਾਂ ਧਰਤੀ ਤੇ ਪੈਰ ਹੀ ਨਹੀਂ ਲਾਉਂਦਾ, ਸੁਪਨਿਆਂ ਚੋਂ ਹੀ ਚੋਂਦੀਆਂ ਰਾਤਾਂ ਦੇਖਦਾ ਰਹਿੰਦਾ ਹੈ। ਇੱਕ ਰਾਤ ਗੁਰਮੁਖ ਸੂਏ ਦੇ ਕੰਢੇ ਤੇ ਬੈਠਾ ਸੀ। ਆਸਮਾਨ ਬਿਲਕੁਲ ਸਾਫ਼ ਸੀ, ਚੰਨ ਬਿਲਕੁਲ ਗੋਲ ਚਮਕਦਾ ਹੋਇਆ। ਪਰ ਉਸ ਰਾਤ ਪਾਣੀ ਵਿੱਚ ਕੁਝ ਵੱਖਰਾ ਦਿਖਾਈ ਦਿੱਤਾ। ਪਾਣੀ ਹੌਲੀ-ਹੌਲੀ ਚਮਕਣ ਲੱਗਿਆ, ਜਿਵੇਂ ਕਿਸੇ ਨੇ ਪਾਣੀ ਵਿੱਚ ਕੋਈ ਰੌਸ਼ਨੀ ਗਿਰਾ ਦਿੱਤੀ ਹੋਵੇ। ਗੁਰਮੁਖ ਨੇ ਅੱਖਾਂ ਮਲੀਆਂ। ਚਮਕ ਹਿੱਲੜਾ ਮਾਰਦੀ ਉਸ ਦੇ ਨੇੜੇ ਆਈ, ਇੱਕ ਸੁੰਦਰ ਨਰਮ ਚਮਕ ਵਾਲੇ ਰੂਪ ਵਿੱਚ ਬਦਲ ਗਈ। ਉਹ ਰੂਪ ਹੌਲੀ ਜਿਹੀ ਹੱਸਦੇ ਹੋਏ ਕਹਿੰਦਾ, “ਗੁਰਮੁਖ ਸਿੰਘ, ਤੂੰ ਤਾਂ ਸੁਨਾਮ ਦਾ ਉਹ ਬੰਦਾ ਹੈਂ, ਸੱਚੇ ਦਿਲ ਨਾਲ ਚੰਨ ਦੀ ਛਾਂ ਨੂੰ ਪਿਆਰ ਕਰਦਾ ਹੈ। ਇਸ ਲਈ ਮੈਂ ਆਈ ਹਾਂ। ਮੇਰਾ ਨਾਂ ਨੂਰਤਾਰਾ ਹੈ।" ਗੁਰਮੁਖ ਹੈਰਾਨ, “ਪਰ ਮੈਂ ਤਾਂ ਕੁਝ ਨਹੀਂ ਕੀਤਾ। ਮੈਂ ਤਾਂ ਸਿਰਫ਼ ਰਾਤ ਦੀ ਖਾਮੋਸ਼ੀ ਨੂੰ ਵੇਖਦਾ ਹਾਂ।" ਨੂਰਤਾਰਾ ਨੇ ਕਿਹਾ, “ਬਿਲਕੁਲ ਇਹੀ ਤੇਰਾ ਜਾਦੂ ਹੈ। ਜੋ ਇਨਸਾਨ ਸ਼ਹਿਰ ਦੀਆਂ ਦੌੜਾਂ ਵਿੱਚ ਵੀ ਖਾਮੋਸ਼ੀ ਨੂੰ ਸੁਣੇ, ਉਹੀ ਅਸਲੀ ਰੌਸ਼ਨੀ ਦੇ ਨੇੜੇ ਹੁੰਦਾ ਹੈ।" ਉਸਨੇ ਆਪਣਾ ਹੱਥ ਅੱਗੇ ਵਧਾਇਆ। ਅਚਾਨਕ ਪੂਰਾ ਸੂਆ ਚਮਕ ਗਿਆ। ਪਾਣੀ ਦੇ ਹਰ ਕਣ ਵਿੱਚੋਂ ਨਿੱਕੀ-ਨਿੱਕੀ ਰੌਸ਼ਨੀ ਉੱਡਦੀ ਦਿਖੀ, ਜਿਵੇਂ ਪਾਣੀ ਵਿੱਚ ਤਾਰੇ ਨਹਾ ਰਹੇ ਹੋਣ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਨੇ ਜੀ ਇਹਨੇ, ਬਹੁਤ ਸੋਹਣੀ ਸਟੋਰੀ ਲਿਖ ਕੇ ਦਿੱਤੀ ਹੈ। ਗੁਰਮੁਖ ਦੇ ਦਿਲ ਵਿੱਚ ਗਰਮ ਖੁਸ਼ੀ ਉੱਭਰੀ। ਇਹ ਜਾਦੂ ਉਸ ਦੇ ਲਈ? ਨੂਰ ਤਾਰਾ ਨੇ ਕਿਹਾ, “ਇਹ ਰਾਤ ਮੈਂ ਤੈਨੂੰ ਦਿਖਾਉਣ ਲਈ ਆਈ ਹਾਂ ਕਿ ਸੁਨਾਮ ਦੀ ਜ਼ਿੰਦਗੀ ਵਿੱਚ ਵੀ ਜਾਦੂ ਮਿਲ ਸਕਦਾ ਹੈ। ਲੋਕਾਂ ਦੀ ਮਿੱਠੀ ਹਾਸੀ ਵਿੱਚ ਵੀ, ਗੇੜੀਆਂ ਵਾਲਿਆਂ ਦੇ ਚੀਨੇ ਵਿੱਚ ਵੀ, ਤੇਰੇ ਦਿਲ ਦੀ ਸੱਚਾਈ ਵਿੱਚ ਵੀ। ਤੂੰ ਇਸ ਰੌਸ਼ਨੀ ਨੂੰ ਹੋਰਾਂ ਤੱਕ ਵੀ ਪਹੁੰਚਾਉਣਾ।" ਸਵੇਰ ਹੁੰਦਿਆਂ ਹੀ ਨੂਰ ਤਾਰਾ ਰੌਸ਼ਨੀ ਵਿੱਚ ਹੀ ਗਾਇਬ ਹੋ ਗਈ। ਅਗਲੇ ਦਿਨ ਅਗਲੇ ਦਿਨੋਂ ਹੀ ਗੁਰਮੁਖ ਸਿੰਘ ਦੀ ਸਾਦਗੀ ਅਤੇ ਮੁਸਕਰਾਹਟ ਪੂਰੇ ਸੁਨਾਮ ਵਿੱਚ ਮਸ਼ਹੂਰ ਹੋ ਗਈ। ਉਹ ਹਰ ਇੱਕ ਦਾ ਹੌਸਲਾ ਵਧਾਉਂਦਾ ਅਤੇ ਬੱਚਿਆਂ ਮਦਦ ਕਰਦਾ, ਬਜ਼ੁਰਗਾਂ ਨੂੰ ਸਹਾਰਾ ਦਿੰਦਾ। ਲੋਕ ਕਹਿੰਦੇ, “ਸੁਨਾਮ ਦਾ ਗੁਰਮੁਖ ਤਾਂ ਸੱਚਮੁੱਚ ਰੌਸ਼ਨੀ ਵਾਲਾ ਬੰਦਾ ਬਣ ਗਿਆ।" ਅਤੇ ਗੁਰਮੁਖ ਹਰ ਰੋਜ਼ ਉਸ ਸੂਏ ਤੇ ਜਾਂਦਾ, ਪਰ ਹੁਣ ਚੰਨ ਦੀ ਛਾਂ ਲੱਭਣ ਨਹੀਂ, ਉਸ ਰੌਸ਼ਨੀ ਦਾ ਧੰਨਵਾਦ ਕਰਨ ਉਸ ਰੌਸ਼ਨੀ ਦਾ ਧੰਨਵਾਦ ਕਰਨ ਜੋ ਉਸ ਦੀ ਜ਼ਿੰਦਗੀ ਬਦਲ ਕੇ ਚਲੀ ਗਈ। ਤਾਂ ਹਾਂਜੀ, ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਇਹ ਕਹਾਣੀ ਕਿਵੇਂ ਦੀ ਲੱਗੀ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਸੀਗੀਆਂ, ਬਹੁਤ ਵਧੀਆ ਲੱਗਿਆ ਮੈਨੂੰ। ਤੇ ਤੁਸੀਂ ਵੀ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗੀ। ਵਧੀਆ ਲੱਗੀ ਤਾਂ ਇੱਕ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਤੁਹਾਨੂੰ ਇਹੋ ਜਿਹੀਆਂ ਵੀਡੀਓ ਅੱਗੇ ਮਿਲਦੀਆਂ ਰਹਿਣਗੀਆਂ। ਜੇ ਕਿਸੇ ਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਿਓ, ਕਮੈਂਟ ਦੇ ਵਿੱਚ ਆਪਣਾ ਨਾਮ ਲਿਖ ਕੇ ਪਾਇਓ, ਤਾਂ ਕਿ ਆਪਾਂ ਤੁਹਾਡੇ ਨਾਮ ਤੇ ਵੀ ਇੱਕ ਇਹੋ ਜਿਹੀ ਸਟੋਰੀ ਬਣਾ ਕੇ ਆਪਾਂ ਇਸ ਵੀਡੀਓ ਦੇ ਵਿੱਚ, ਇਸ ਚੈਨਲ ਦੇ ਉੱਤੇ ਵੀਡੀਓ ਬਣਾ ਕੇ ਪਾ ਸਕੀਏ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਦਿਲੋਂ ਧੰਨਵਾਦ। ਮਿਲਦੇ ਹਾਂ ਜੀ ਫਿਰ ਆਪਾਂ ਅੱਗੇ ਇੱਕ ਹੋਰ ਇਹੋ ਜਿਹੀ ਵੀਡੀਓ ਦੇ ਨਾਲ ਹੀ। ਦੇਖੋ, ਮੈਂ ਇਸ ਐਪ ਦਾ ਬਹੁਤ ਧੰਨਵਾਦ ਕਰਦਾ ਕਿ ਇਸ ਐਪ ਨੇ ਬਹੁਤ ਸੋਹਣੀ ਮੈਨੂੰ ਵੀ ਇਹ ਕਹਾਣੀ ਬਣਾ ਕੇ ਦਿੱਤੀ। ਅੱਗੇ ਵੀ ਆਪਾਂ ਇਹੋ ਜਿਹੀਆਂ ਕਹਾਣੀਆਂ ਬਣਾਉਂਦੇ ਰਹਾਂਗੇ ਤੇ ਇਸ ਚੈਨਲ ਤੇ ਪਾਉਂਦੇ ਰਹਾਂਗੇ। ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਹਾਣੀ ਕਿਵੇਂ ਲੱਗੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਅਗਲੀ ਹੀ ਕਿਸੇ ਇੱਕ ਇਹੋ ਜਿਹੀ ਹੋਰ ਵੀਡੀਓ ਦੇ ਨਾਲ। ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਠੀਕ ਹੈ ਜੀ।